ਫਟਾਫਟ ਜਿਵੇਂ ਹੁਣੇ ਭਾਈ ਸਾਹਿਬ ਨੇ ਦੱਸਿਆ, ਸਟੇਜ ਸੈਕਟਰੀ ਨੇ, ਵੀ ਆਪਣੇ ਘਰ ਦੇ ਕੰਮ ਧੰਦੇ ਨਿਬੇੜ ਕੇ ਆਓ, ਨਿਬੜਦੇ ਨਹੀਂ ਹੈ। ਇਹ ਕੰਮ ਧੰਦੇ ਤਾਂ ਜਦੋਂ ਅਸੀਂ ਮਰ ਗਏ ਸਿਵਿਆਂ ਤੀਕਰ ਸਾਡੇ ਨਾਲ ਵੀ ਜਾਣਗੇ। ਮਾਂ ਬਾਅਦ ਦੇ ਵਿੱਚ ਨਾ ਜਦੋਂ ਇਨਸਾਨ ਚਲਿਆ ਜਾਂਦਾ ਹੈ, ਉਹਦੇ 12-13 ਦਿਨ ਬਾਅਦ ਵਿੱਚ ਵੀ ਕੰਮ ਧੰਦੇ ਉਹਦੇ ਨਾਲ ਹੀ ਲਿਪਟੇ ਰਹਿੰਦੇ ਨੇ। ਛੱਡੇ ਜਿਹੜੇ ਨੇ ਮੁੱਕਦੇ ਨਹੀਂ ਹੈ। ਸਾਡੇ ਬਾਪੂ ਕਹਿੰਦੇ ਨੇ, ਧੰਦੇ ਤੇਰੇ ਨਹੀਂ ਜਿੱਤਣ ਦੇ, ਨਾ ਹੀ ਧੰਦਿਆਂ ਨੇ ਤੈਨੂੰ ਜਿੱਤਿਆ। ਇਸ ਕਰਕੇ ਮਹਾਂਪੁਰਖ ਕੀਰਤਨ ਕਰਦੇ ਨੇ, ਸੰਗਤ ਆ ਕੇ ਜੁੜਦੀ ਹੈ, ਕੋਈ ਇੱਕ ਆ ਗਿਆ, ਦੋ ਆ ਗਿਆ, 5, 4, 10, 20, 100, ਇਸ ਤਰ੍ਹਾਂ ਇਕੱਠਾ ਹੋਈ ਜਾਂਦਾ ਹੈ। ਤੇ ਮਹਾਂਪੁਰਖ ਕੀਰਤਨ ਕਰਦੇ ਨੇ, ਇੱਕ ਤੁਰ ਕੇ ਆਉਂਦਾ ਹੈ ਬੜੀ ਦੂਰੋਂ, ਦੂਰ ਪਿੰਡ ਆ ਉਹਦਾ, ਉਹਨੂੰ ਪਤਾ ਲੱਗਿਆ ਮਹਾਂਪੁਰਖ ਕੀਰਤਨ ਕਰਦੇ ਨੇ, ਉਹ ਤੁਰ ਕੇ ਆਉਂਦਾ, ਉਹਦੇ ਕੋਲੇ ਕੋਈ ਪ੍ਰਬੰਧ ਨਹੀਂ ਹੈ ਆਉਣ ਦਾ। ਤੇ ਫਟਾਫਟ ਆਪਣਾ ਘਰ ਦਾ ਕੰਮ ਧੰਦਾ ਨਿਬੇੜਦਾ ਹੈ ਤੇ ਆ ਕੇ ਕੀਰਤਨ ਦੇ ਵਿੱਚ ਬੈਠ ਜਾਂਦਾ ਹੈ। ਇੱਕ ਦਿਨ ਆਉਂਦਿਆਂ ਆਉਂਦਿਆਂ ਉਹ ਗੁਰਮੁਖ ਪਿਆਰਾ ਕੁਝ ਲੇਟ ਹੋ ਗਿਆ। ਘਰ ਦੇ ਕੰਮ ਧੰਦੇ ਲੱਤਾਂ ਫੜ ਕੇ ਫੇਰ ਖਿੱਚ ਲੈਂਦੇ ਨੇ ਪਿੱਛੇ ਨੂੰ। ਉਹ ਲੇਟ ਹੋ ਗਿਆ, 5, 7, 10 ਮਿੰਟ, ਘੰਟਾ ਕਹਿ ਲਓ ਲੇਟ ਹੋ ਗਿਆ। ਉਹ ਤੁਰਿਆ ਜਾਂਦਾ, ਜਿਵੇਂ ਇੱਧਰ ਅਲੀਪੁਰ ਪਿੰਡ ਹੈ ਤੇ ਆ ਇੱਥੇ ਕੀਰਤਨ ਹੁੰਦਾ, ਉਧਰੋਂ ਕੋਈ ਆਉਂਦਾ ਹੋਵੇ ਸਾਧਨ ਤੇ ਆਪਣੇ ਤੇ, ਕੋਈ ਮੋਟਰ ਗੱਡੀ ਹੋਵੇ, ਮੋਟਰਸਾਈਕਲ ਹੋਵੇ ਜਾਂ ਸਾਈਕਲ ਹੋਵੇ। ਉਸ ਸਮੇਂ ਦੀ ਗੱਲ ਕਰਦਾ ਜਦੋਂ ਇੱਕ ਸਾਈਕਲ ਦੀ ਕੀਮਤ ਹੁੰਦੀ ਸੀ। ਤੇ ਮਹਾਂਪੁਰਖਾਂ ਨੇ ਕੀਰਤਨ ਸ਼ੁਰੂ ਕਰ ਦਿੱਤਾ ਤੇ ਉਹ ਬੰਦਾ ਤੁਰਿਆ ਆਉਂਦਾ ਹੈ, ਇੱਕ ਸਾਈਕਲ ਵਾਲਾ ਤੁਰਿਆ ਉਧਰ ਸਾਈਕਲ ਤੇ ਚੜ੍ਹਿਆ ਆ ਰਿਹਾ ਹੈ। ਉਸ ਸਮੇਂ ਦੀ ਗੱਲ ਜਦੋਂ ਇੱਕ ਕਿਸੇ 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 ਘਰ ਦੇ ਵਿੱਚ ਸਾਈਕਲ ਹੁੰਦਾ ਸੀ। ਤੇ ਉਹ ਸਾਈਕਲ ਤੇ ਬੰਦਾ ਆ ਰਿਹਾ, ਉਹਨੇ ਪੁੱਛਿਆ, ਭਰਾਵਾ ਇੱਧਰ ਨੂੰ ਜਾਣਾ? ਕਹਿੰਦਾ ਹਾਂ। ਚੰਗਾ ਮੈਨੂੰ ਸਾਈਕਲ ਤੇ ਬਿਠਾ ਕੇ ਲੈ ਚੱਲ। ਕਹਿੰਦਾ ਕਿਉਂ? ਅੱਗੇ ਮਹਾਂਪੁਰਖ ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਵਾਲੇ ਮਹਾਂਪੁਰਖਾਂ ਦਾ ਕੀਰਤਨ ਹੋ ਰਿਹਾ, ਮੈਂ ਕੀਰਤਨ ਸੁਣਨਾ ਉਹਨਾਂ ਦਾ ਜਾ ਕੇ। ਉਹ ਕਹਿਣ ਲੱਗਿਆ ਜਾ ਜਾ ਕੰਮ ਕਰ। ਕਿਉਂ? ਨਾਸਤਕ ਸੀ। ਵਿੱਚ ਜਾ ਕੇ ਬਾਬਾ ਜੀ ਨੇ ਪ੍ਰਚਾਰ ਕਾਹਦਾ ਕਰਿਆ? ਧੰਨ ਗੁਰੂ ਨਾਨਕ ਦੀ ਪਵਿੱਤਰ ਬਾਣੀ ਦਾ ਕਰਿਆ, ਗੁਰੂ ਦੇ ਇਤਿਹਾਸ ਦਾ ਜਿਹੜਾ ਪ੍ਰਚਾਰ ਕੀਤਾ ਵੀ ਭਾਈ ਕੋਈ ਨਾ ਕੋਈ ਜੁੜ ਜਾਵੇ ਗੁਰੂ ਦੇ ਨਾਲ। ਤੇ ਮਹਾਂਪੁਰਖ ਕੀਰਤਨ ਕਰਦੇ ਉਹਨਾਂ ਨੂੰ ਬੇਨਤੀ ਕਰੀ, ਭਰਾਵਾ ਮੈਨੂੰ ਲੈ ਚੱਲ। ਕਹਿੰਦਾ ਨਹੀਂ ਮੈਂ ਨਹੀਂ ਲੈ ਕੇ ਜਾਂਦਾ। ਚਲੋ ਬਹੁਤੀ ਮਿੰਨਤ ਕਰੀ, ਜਿਹਨੇ ਜੋੜਨਾ ਹੋਵੇ ਨਾ ਉਹ ਹੱਥ ਵੀ ਬੰਨ੍ਹਦਾ ਵੀ ਚੱਲ ਤੂੰ ਮੇਰੇ ਗੁਰੂ ਕੋਲੇ। ਚਲੋ ਉਹਨੇ ਬਿਠਾ ਲਿਆ, ਕਹਿੰਦਾ ਮੈਂ ਤੇਰੇ ਬਾਬਿਆਂ ਕੋਲ ਨਹੀਂ ਜਾਂਦਾ। ਤੇ ਉਹਨੂੰ ਸਾਈਕਲ ਤੇ ਬਿਠਾ ਕੇ ਐਂ ਲਿਆਂਦਾ ਸਾਹਮਣੇ ਗੁਰਦੁਆਰਾ ਸਾਹਿਬ ਦੇ ਲਿਆ ਕੇ ਕਹਿੰਦਾ ਉਤਰ ਬਈ, ਚੱਲ ਉਹ ਸਾਹਮਣੇ ਪੰਡਾਲ ਸਜਿਆ, ਤੇਰੇ ਬਾਬੇ ਕਰਦੇ ਨੇ, ਜਾ ਚਲਿਆ ਜਾ, ਮੈਂ ਹੁਣ ਤੈਨੂੰ ਮੈਂ ਨਹੀਂ ਅੱਗੇ ਲੈ ਕੇ ਜਾਂਦਾ। ਉਤਰ ਕੇ ਅੱਗੇ ਫੇਰ ਉਹਦੇ ਸਾਈਕਲ ਦੇ ਮੂਹਰੇ ਹੱਥ ਬੰਨ੍ਹ ਕੇ ਖੜ ਗਿਆ, ਭਰਾਵਾ ਕਿਰਪਾ ਕਰ, ਮੈਂ ਪਹਿਲਾਂ ਤੈਨੂੰ ਇਸ ਕਰਕੇ ਹੱਥ ਬੰਨ੍ਹਦਾ ਸੀ ਵੀ ਤੂੰ ਮੈਨੂੰ ਕੇਰਾਂ ਬਾਬਾ ਜੀ ਦੇ ਪੰਡਾਲ ਤੱਕ ਲੈ ਚੱਲ, ਹੁਣ ਮੈਂ ਤੇਰੇ ਅੱਗੇ ਹੱਥ ਦੁਬਾਰਾ ਇਸ ਕਰਕੇ ਬੰਨ੍ਹਦਾ, ਤੂੰ ਹੁਣ ਇੱਕ ਵਾਰੀ ਗੁਰੂ ਨੂੰ ਨਮਸਕਾਰ ਕਰ ਲੈ। ਬਾਬੇ ਆਹ ਕੁਝ ਕਰਦੇ, ਤੂੰ ਗੁਰੂ ਨੂੰ ਨਮਸਕਾਰ ਕਰ ਲੈ।
ਤੇ ਪਿਆਰ ਵਿੱਚ ਆ ਕੇ ਉਹ ਕਹਿਣ ਲੱਗਿਆ, ਮੈਂ ਨਹੀਂ ਜਾਣਾ ਤੇਰੇ ਬਾਬਿਆਂ ਕੋਲੇ। ਚੰਗਾ ਐਉਂ ਕਰ, ਮੇਰੇ ਬਾਬਿਆਂ ਕੋਲੇ ਨਾ ਜਾਈਂ, ਮੇਰੇ ਬਾਬਿਆਂ ਕੋਲੇ ਨਾ ਜਾਈਂ, ਤੂੰ ਗੁਰੂ ਨੂੰ ਨਮਸਕਾਰ ਕਰ ਲੈ, ਤੇਰੀ ਬਾਬਿਆਂ ਨਾਲ ਮਾੜੀ ਮੋਟੀ ਕੋਈ ਹੋਊਗੀ ਗੱਲਬਾਤ, ਤੂੰ ਗੁਰੂ ਨੂੰ ਨਮਸਕਾਰ ਕਰ ਲੈ। ਉਹਨੇ ਜਾ ਕੇ ਚਲੋ ਗੁਰੂ ਨੂੰ ਨਮਸਕਾਰ ਕਰਕੇ ਬੈਠ ਗਿਆ, ਪੰਡਾਲ ਦੇ ਵਿੱਚ ਬੈਠ ਗਿਆ। ਰੰਗ ਲਾਗਤ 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 ਹੈ, ਭਾਉ ਭਾਗਤ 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 ਹੈ। ਬੈਠ ਗਿਆ ਪੰਡਾਲ ਦੇ ਵਿੱਚ। 2-4 ਮਿੰਟ ਅੰਮ੍ਰਿਤਮਈ ਬਾਣੀ ਸੁਣੀ ਤੇ ਉਹਦਾ ਮਨ ਕੁਝ ਦਬੀਭੂਤ ਹੋ ਗਿਆ। ਆਲੇ ਦੁਆਲੇ ਦੇਖਦਾ ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਵਾਲੇ ਮਹਾਂਪੁਰਖਾਂ ਦੇ ਆਲੇ ਦੁਆਲੇ ਦੁੱਕੀਆਂ, ਤਿੱਕੀਆਂ ਤੇ ਪੰਜੀਆਂ, ਉਹਨਾਂ ਸਮੇਂ ਦੀ ਗੱਲ ਕਰਦੇ। ਉਹ ਬੈਠਾ ਬੈਠਾ ਉਹਨੇ 1 ਰੁਪਈਆ ਕੱਢਿਆ, ਉਹਨਾਂ ਸਮੇਂ ਤੇ 1 ਰੁਪਈਆ ਕੱਢ ਕੇ ਬਾਬਾ ਜੀ ਨੂੰ ਮੱਥਾ ਟੇਕ ਦਿੱਤਾ ਵੀ ਬਾਬੇ ਮਾਇਆ ਦਾ ਕੀ ਕਰਦੇ ਨੇ? ਬਾਬੇ ਮਾਇਆ ਦਾ ਪਰਉਪਕਾਰ ਕਰਦੇ ਨੇ, ਗੁਰੂ ਕੇ ਲੰਗਰ ਲਾਉਂਦੇ ਨੇ। ਸਾਥੋਂ ਸਾਡਾ ਪਰਿਵਾਰ ਨਹੀਂ ਲੋਟ ਆਉਂਦਾ ਉਹ ਪਿਆਰਿਓ। ਪਰ ਮਹਾਂਪੁਰਖ ਰੱਬ ਦੇ ਪਿਆਰੇ ਹੋਣ ਨਜੀਕ ਖੁਦਾਏ ਦੇ ਭੇਦ ਨਾ ਕਿਸੇ ਦੇਣ, ਤੇ ਜਿਹੜੇ ਰੱਬ ਦੇ ਪਿਆਰੇ ਨੇ ਉਹਨਾਂ ਦੀ ਬਾਬਤ ਲਿਖਿਆ ਹੈ, ਉਹ ਤਾਂ ਭੇਦ ਨਾ ਕਿਸੇ ਨੂੰ ਦੱਸਦੇ, ਰਹਿੰਦੇ ਜਿਹੜੇ ਕੋਲ ਰੱਬ ਦੇ। ਉਹ ਤਾਂ ਭੇਦ ਨਾ ਕਿਸੇ ਨੂੰ ਦੱਸਦੇ, ਰਹਿੰਦੇ ਜਿਹੜੇ ਕੋਲ ਰੱਬ ਦੇ।
ਭੇਦ ਨਾ ਕਿਸੇ ਨੂੰ ਦੱਸਦੇ, ਰਹਿੰਦੇ ਜਿਹੜੇ ਕੋਲ ਰੱਬ ਦੇ। ਉਹ ਤਾਂ ਭੇਦ ਨਾ ਕਿਸੇ ਨੂੰ ਦੱਸਦੇ, ਰਹਿੰਦੇ ਜਿਹੜੇ ਕੋਲ ਰੱਬ ਦੇ। ਉਹ ਤਾਂ ਭੇਦ ਨਾ ਕਿਸੇ ਨੂੰ ਦੱਸਦੇ, ਰਹਿੰਦੇ ਜਿਹੜੇ ਕੋਲ ਰੱਬ ਦੇ। ਉਹ ਤਾਂ ਭੇਦ ਨਾ ਕਿਸੇ ਨੂੰ ਦੱਸਦੇ, ਰਹਿੰਦੇ ਜਿਹੜੇ ਕੋਲ ਰੱਬ ਦੇ।
1 ਰੁਪਈਆ ਰੱਖ ਦਿੱਤਾ ਬਾਬਿਆਂ ਨੇ। 2 ਮਿੰਟਾਂ ਬਾਅਦ ਅੱਖਾਂ ਖੋਲੀਆਂ, 1 ਰੁਪਈਆ ਦੇਖ ਕੇ ਬਾਬਾ ਜੀ ਨੇ ਸੇਵਕਾਂ ਨੂੰ ਬੁਲਾਇਆ ਵੀ ਉਰੇ ਬੁਲਾਓ। ਮਹਾਂਪੁਰਖ ਬਾਬਾ ਰਣਜੀਤ ਸਿੰਘ ਜੀ ਇਸੇ ਨਗਰ ਦੇ ਨੇ, ਤੁਹਾਡੇ ਅੱਜ ਸੰਗਤਾਂ ਨੂੰ ਥਾਂ ਥਾਂ ਤੇ ਜਾ ਕੇ ਸਿੱਖੀ ਦੇ ਨਾਲ ਪ੍ਰਚਾਰ ਕਰ ਰਹੇ ਨੇ। ਇਹੋ ਜਿਹੇ ਸਿਆਣੇ ਪੁਰਸ਼ਾਂ ਨੂੰ ਬੁਲਾ ਲਿਆ, ਕਹਿੰਦੇ ਐਉਂ ਕਰੋ ਬਈ ਆਹ ਲੈ ਜਾਓ 1 ਰੁਪਈਆ, 1 ਰੁਪਈਏ ਦੀ ਕੜਾਹ ਪ੍ਰਸ਼ਾਦ ਦੀ ਦੇਗ ਦਾ ਰਾਸ਼ਨ ਲੈ ਕੇ ਆਓ। ਉਹ ਬੈਠਾ ਬੈਠਾ ਸੋਚਦਾ ਹੈ, ਕਹਿੰਦਾ ਕਮਾਲ ਦੀ ਗੱਲ ਹੈ, 1 ਰੁਪਈਏ ਦੀ ਦੇਗ, ਗੱਡੇ ਭਰ ਕੇ ਵਾਹਵਾ ਰਾਸ਼ਨ ਆ ਗਿਆ। ਲਿਆ ਕੇ ਦੇਗ ਬਣਾ ਕੇ ਸਾਰੀ ਸੰਗਤ ਨੂੰ ਬਾਬਾ ਜੀ ਨੇ ਅਰਦਾਸ ਕਰਕੇ ਛਕਾ ਦਿੱਤੀ। ਬੈਠਾ ਬੈਠਾ ਸੋਚਦਾ, ਜੇ ਮੈਂ 1 ਰੁਪਈਆ ਦਿੱਤਾ ਤਾਂ ਇੰਨਿਆਂ ਨੇ ਦੇਗ ਛਕੀ, ਜੇ ਮੈਂ 1 ਰੁਪਈਆ ਨਾ ਦਿੰਦਾ ਤਾਂ ਸਾਰੇ ਭੁੱਖੇ ਮੁੜ ਜਾਂਦੇ। ਮਹਾਂਪੁਰਖ ਬਾਬਾ ਜਵਾਲਾ ਸਿੰਘ ਹਰਖੋਵਾਲ ਵਾਲੇ ਕਹਿਣ ਲੱਗੇ ਵੀ ਮੀਚ ਲੋ ਅੱਖਾਂ ਸਾਰੇ, ਬਹਿ ਜਾਓ, ਧਿਆਨ ਧਰ ਲੋ।
ਸਭ ਨੇ ਅੱਖਾਂ ਮੀਚ ਲੀਆਂ ਤੇ ਮਹਾਂਪੁਰਖਾਂ ਨੇ ਫਿਰ ਵਾਹਿਗੁਰੂ ਗੁਰਮੰਤਰ ਹੈ ਜਪ ਹਉਮੈ ਖੋਈ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਿਆ। ਧਾਰਨਾ ਪੜਨ ਦਾ ਸਮਾਂ ਨਹੀਂ, ਮੈਂ 2 ਮਿੰਟਾਂ ਸਮਾਪਤੀ ਕਰਾਂ। ਤੇ ਪਿਆਰ ਵਿੱਚ ਕਹਿੰਦੇ ਵਾਹਿਗੁਰੂ ਵਾਹਿਗੁਰੂ ਦਾ ਜਦੋਂ ਸਿਮਰਨ ਕਰਿਆ ਤਾਂ ਮਹਾਂਪੁਰਖ ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਵਾਲੇ ਮਹਾਂਪੁਰਖਾਂ ਦੇ ਆਲੇ ਦੁਆਲੇ 100-100 ਦੇ ਨੋਟਾਂ ਦੀਆਂ ਢੇਰੀਆਂ ਲੱਗੀਆਂ ਪਈਆਂ ਨੇ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
100-100 ਦੇ ਨੋਟਾਂ ਦੀਆਂ ਢੇਰੀਆਂ। ਉਹ ਦੇਖ ਕੇ ਆਇਆ ਉੱਚਾ ਜਿਹਾ ਹੋ ਕੇ ਕਹਿੰਦਾ, ਕਮਾਲ, ਬਾਬਿਆਂ ਕੋਲ ਤਾਂ ਪੈਸਾ ਹੀ ਬੜਾ ਹੋਊ, ਇੰਨਾ ਪੈਸਾ ਬਾਬਿਆਂ ਕੋਲ। ਫੇਰ ਮਹਾਂਪੁਰਖਾਂ ਨੇ ਬੁਲਾ ਲਿਆ ਸੇਵਾਦਾਰਾਂ ਨੂੰ, ਭਾਈ ਉਰੇ ਆਓ। ਕਹਿੰਦੇ ਜੀ ਹਾਂ। ਹੁਣ ਇਉਂ ਕਰੋ, ਜਾ ਕੇ ਸ਼ਹਿਰ ਦੇ ਵਿੱਚੋਂ ਲੰਗਰ ਦਾ ਸਮਾਨ ਲੈ ਕੇ ਆਓ, ਲੰਗਰ ਤਿਆਰ ਕਰਕੇ ਸੰਗਤ ਨੂੰ ਲੰਗਰ ਛਕਾਓ। ਗੱਡੇ ਜੋੜ ਲਏ, ਸਮਾਨ ਲਿਆਂਦਾ ਗਿਆ, ਲੰਗਰ ਪਾਣੀ ਤਿਆਰ ਕਰਕੇ ਭੋਗ ਲਵਾ ਕੇ ਫਿਰ ਸੰਗਤ ਨੂੰ ਛਕਾ ਦਿੱਤਾ ਤੇ ਕੁਝ ਕੁ ਪੈਸੇ ਬਚ ਗਏ। ਕੁਝ ਕੁ ਪੈਸੇ ਬਚ ਗਏ ਤੇ ਮਹਾਂਪੁਰਖਾਂ ਨੂੰ ਜਾ ਕੇ ਕਹਿਣ ਲੱਗੇ, ਸੇਵਕਾਂ ਨੇ ਆਖਿਆ, ਬਾਬਾ ਜੀ ਆ ਕੁਝ ਮਾਇਆ ਬਚ ਗਈ, ਇਹਦਾ ਕੀ ਕਰੀਏ? ਮਹਾਂਪੁਰਖ ਕਹਿਣ ਲੱਗੇ, ਭਾਈ ਇਉਂ ਕਰੋ, ਪੰਜ ਸਿੱਖ ਜਾਓ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ ਅੰਮ੍ਰਿਤਸਰ ਦੀ ਧਰਤੀ ਤੇ ਉਹਨਾਂ ਦੀ ਗੋਲਕ ਵਿੱਚ ਪਾਇਆ ਸਾਬਨਾ, ਮਰਜ਼ੀ ਦੇ ਮਾਲਕ ਚਲਾਉਂਦੇ ਜਿਵੇਂ ਚਿੱਤ ਕਰੇ, ਸਾਧੂਆਂ ਦੇ ਤੁੱਲ ਕੋਈ ਜਗ ਤੇ ਨਿਭਾਵਣਾ। ਮਹਾਂਪੁਰਖ ਤਾਂ ਇਹ ਕੁਝ ਕਰਦੇ ਨੇ। ਕਾਹਦੇ ਵਾਸਤੇ? ਪਰਉਪਕਾਰ ਵਾਸਤੇ ਆਉਂਦੇ ਨੇ। ਆਓ ਇੱਕ ਧਾਰਨਾ ਮੈਂ ਸੰਤ ਮਹਾਰਾਜ ਬਾਬਾ ਨਰੈਣ ਸਿੰਘ ਮੁਨੀ ਜੀ ਮਹਾਰਾਜ ਦੀ ਪੜ੍ਹ ਕੇ ਇੱਥੇ ਸਮਾਪਤੀ ਕਰਾਂ। ਧੰਨਵਾਦ ਮਹਾਂਪੁਰਖ ਸੰਤ ਬਾਬਾ ਮਨਪ੍ਰੀਤ ਸਿੰਘ ਜੀ, ਸੰਤ ਬਾਬਾ ਰਣਜੀਤ ਸਿੰਘ ਜੀ, ਜੋ ਬੜੇ ਪਿਆਰ ਵਿੱਚ, ਬੜਾ ਪਿਆਰ ਤੇ ਨਾਲ ਖੁਸ਼ੀ ਦੀ ਗੱਲ, ਅੱਜ ਦਾ ਜਿਹੜਾ ਅਖੰਡ ਪਾਠ ਸਾਹਿਬ ਸੀ ਉਹ ਇਹਨਾਂ ਮਹਾਂਪੁਰਖਾਂ ਵੱਲੋਂ ਕੀਤਾ ਗਿਆ, ਇਹਨਾਂ ਵੱਲੋਂ ਸੇਵਾ ਕੀਤੀ ਗਈ, ਇਹਨਾਂ ਦਾ ਧੰਨਵਾਦ। ਬਾਬਾ ਜਸ਼ਨਪ੍ਰੀਤ ਸਿੰਘ ਜੀ ਮਾਖੇ ਵਾਲੇ, ਜੋ ਇਹਨਾਂ ਦੇ ਸਤਿਕਾਰਯੋਗ ਪਿਤਾ ਦਮਦਮੀ ਟਕਸਾਲ ਦੇ ਵਿਦਿਆਰਥੀ, ਦਾਸ ਦੇ ਗੁਰ ਭਾਈ ਨੇ, ਜਿਨ੍ਹਾਂ ਉੱਤੇ ਬੜੀ ਕਿਰਪਾ, ਬੜਾ ਮਿੱਠਾ ਕੀਰਤਨ ਹੈ। ਤੇ ਅੱਜ ਅਸੀਂ ਹੁਣੀ ਹਜੇ ਅੰਦਰ ਗੱਲਾਂ ਕਰਦੇ ਸੀ, ਆਉਣ ਵਾਲਾ ਸਮਾਂ ਜਿਹੜੇ ਹੁਣ ਨੇ ਨਾ ਪਾਠੀ ਸਿੰਘ ਹੁਣ, ਜਿਹੜੇ ਇਦੂੰ ਬਾਅਦ ਵਾਲੇ ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਕੋਈ ਗ੍ਰੰਥੀ ਸਿੰਘ ਨਹੀਂ ਮਿਲਣਾ, ਚੰਗਾ ਸ਼ੁੱਧ ਪਾਠੀ ਨਹੀਂ ਮਿਲਣਾ, ਕਿਉਂਕਿ ਆਉਣ ਵਾਲਾ ਹੁਣ ਤਾਂ ਕੋਈ ਪੀੜ੍ਹੀ ਬਣ ਨਹੀਂ ਰਹੀ। ਪਹਿਲਾਂ ਪਹਿਲਾਂ ਜਿਹੜੇ ਬਣ ਗਏ, ਜਿਵੇਂ ਬਾਬਾ ਰਣਜੀਤ ਸਿੰਘ ਦੀ ਉਮਰ ਹੈ 50 ਸਾਲ ਦੀ ਹੋਊਗੀ, 50 ਸਾਲ ਦੀ ਮੇਰੀ ਉਮਰ ਹੈ, ਵੀ ਇਹ ਤੋਂ ਬਾਅਦ ਵਾਲੇ ਜੇ ਅਸੀਂ ਕਹੀਏ ਨਾ ਵੀ ਤੁਹਾਨੂੰ ਕੋਈ ਗ੍ਰੰਥੀ ਸਿੰਘ ਮਿਲ ਜੂਗਾ, ਨਹੀਂ ਮਿਲਣਾ, ਕਿਉਂਕਿ ਅਸੀਂ ਗ੍ਰੰਥੀ ਸਿੰਘਾਂ ਦੀ ਅੱਜ ਕਦਰ ਕਰਨੀ ਛੱਡ ਦਿੱਤੀ। ਅਸੀਂ ਗ੍ਰੰਥੀ ਸਿੰਘਾਂ ਨੂੰ ਮਾਣ ਇੱਕ ਪਾਸੇ ਕਹਿੰਦੇ ਹਾਂ ਗੁਰੂ ਕੇ ਵਜ਼ੀਰ, ਸਾਹਮਣੇ ਤਾਂ ਕਹਿ ਦਿੰਦੇ ਅਸੀਂ ਗੁਰੂ ਕੇ ਵਜ਼ੀਰ ਹੈ, ਪਰ ਉਹਨਾਂ ਨੂੰ ਵਜ਼ੀਰ ਵਜ਼ੂਰ ਕੋਈ ਨਹੀਂ ਮੰਨਦਾ। ਇਸ ਕਰਕੇ ਆਉਣ ਵਾਲਾ ਸਮਾਂ ਬੜਾ ਭਿਆਨਕ ਆ ਰਿਹਾ ਹੈ। ਅੱਜ ਸਾਡੇ ਦੇਸ਼ ਨੂੰ ਇਹੋ ਜਿਹੀਆਂ ਏਜੰਸੀਆਂ ਲੱਗੀਆਂ ਹੋਈਆਂ ਨੇ, ਉਹ ਦੁਨੀਆ ਦੇ ਲੋਕੋ, ਕੁਝ ਤਾਂ ਸਾਡੇ ਉਹ 84 ਨੇ ਖਾ ਲਏ, ਕੁਝ ਆ ਜਿਹੜਾ ਸੰਨ 47 ਵੇਲੇ ਸਾਡੇ ਬਜ਼ੁਰਗ ਚਲੇ ਗਏ, ਕੁਝ ਰਹਿੰਦੇ ਖੂੰਹਦੇ ਬਾਹਰ ਚਲੇ ਗਏ। ਸਾਡੇ ਨੌਜਵਾਨ ਜਿਹੜੇ ਰਹਿ ਗਏ, ਏਜੰਸੀਆਂ ਨੇ ਲਵਾ ਲਵਾ ਟੀਕੇ ਸਾਡੇ ਨੌਜਵਾਨਾਂ ਦੇ ਚਿੱਟੇ ਦੇ ਉਹ ਮਾਰ ਦਿੱਤੇ। ਸਾਡੇ ਨੌਜਵਾਨ ਬੱਚੇ, ਅੱਜ ਨੌਜਵਾਨ ਬੱਚਿਆਂ ਦੀਆਂ ਅਰਥੀਆਂ ਸਾਡੇ ਮੋਢਿਆਂ ਉੱਤੋਂ ਦੀ ਉੱਠਦੀਆਂ ਨੇ। ਇਸ ਕਰਕੇ ਉਹ ਬੜਾ ਲੰਮਾ ਸਮਾਂ ਹੈ, ਮੈਂ ਇੱਥੇ ਹੀ ਸਮਾਪਤੀ ਕਰਦਾ। ਇੱਕੋ ਧਾਰਨਾ ਬੋਲ ਕੇ ਪਿਆਰ ਵਿੱਚ ਆ ਕੇ ਬੋਲਣ ਦੀ ਕਿਰਪਾਲਤਾ ਕਰਿਓ। ਮੈਂ ਕੀ ਲੈਣਾ ਜੀ ਕੇ ਪ੍ਰੇਮ ਪਿਆਲਾ, ਪੀ ਕੇ ਮਤਵਾਲਾ ਜੀ ਤੇਰਾ। ਮੈਂ ਕੀ
ਲੈਣਾ ਜੀ ਕੇ ਪ੍ਰੇਮ ਪਿਆਲਾ, ਪੀ ਕੇ ਹੁਆ ਮਤਵਾਲਾ ਤੇਰਾ।
ਮੈਂ ਕੀ ਲੈਣਾ ਜੀ ਕੇ ਪ੍ਰੇਮ
ਪਿਆਲਾ, ਪੀ ਕੇ ਹੁਆ ਮਤਵਾਲਾ ਤੇਰਾ।
ਤੈਨੂੰ ਕਹਿੰਦੇ ਨੇ ਕਲਗੀਆਂ ਵਾਲਾ, ਸਾਹਿਬਾ ਤੂੰ ਹਿੰਦ ਦਾ ਰਖਵਾਲਾ, ਤੇਰੇ ਨਾਮ ਦੀ ਫੇਰਾਂ ਮਾਲਾ, ਕੱਟੋ 84 ਦਾ ਗੇੜਾ।
ਮੈਂ ਕੀ ਲੈਣਾ ਜੀ ਕੇ ਪ੍ਰੇਮ ਪਿਆਲਾ, ਪੀ ਕੇ ਹੁਆ ਮਤਵਾਲਾ ਤੇਰਾ। ਮੈਂ ਕੀ ਲੈਣਾ ਜੀ ਕੇ ਪ੍ਰੇਮ ਪਿਆਲਾ, ਪੀ ਕੇ ਹੁਆ ਮਤਵਾਲਾ ਤੇਰਾ।
ਮੈਂ ਕੀ ਲੈਣਾ
ਜੀ ਕੇ ਪ੍ਰੇਮ ਪਿਆਲਾ, ਪੀ ਕੇ ਹੁਆ ਮਤਵਾਲਾ ਤੇਰਾ। ਮੈਂ ਕੀ ਲੈਣਾ ਜੀ ਕੇ ਪ੍ਰੇਮ ਪਿਆਲਾ, ਪੀ ਕੇ ਹੁਆ ਮਤਵਾਲਾ ਤੇਰਾ।
ਸੰਤ ਸਹਾਈ ਜੀ ਕੇ
ਭਵਜਲ ਤਾਰਨਹਾਰ,
ਆਪੇ ਉੱਚ ਜਾਣੈ
ਨਾਨਕ ਨਾਮ ਪਿਆਰ।
ਬਹੁਤ ਬਹੁਤ ਧੰਨਵਾਦ ਸੰਗਤਾਂ ਦਾ, ਸਾਰੇ ਮਹਾਂਪੁਰਖਾਂ ਦਾ, ਜਿੰਨੇ ਸਟੇਜ ਤੇ ਬੈਠੇ ਨੇ ਸਾਰਿਆਂ ਦੇ ਬਹੁਤ ਬਹੁਤ, ਸਭ ਤੋਂ ਵੱਧ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਦੇ ਪਾਵਨ ਚਰਨਾਂ ਵਿੱਚ ਆਪਾਂ ਜੁੜੇ ਹਾਂ। ਅਗਲਾ ਸਮਾਂ ਸਕੱਤਰ ਸਾਹਿਬ ਤੋਂ ਸਰਵਣ ਕਰੋ। ਧੰਨਵਾਦ ਬਾਬਾ ਮਨਪ੍ਰੀਤ ਸਿੰਘ ਜੀ, ਮਹਾਂਪੁਰਖ ਬਾਬਾ ਰਣਜੀਤ ਸਿੰਘ ਜੀ, ਜੋ ਮਹਾਂਪੁਰਖ ਬਾਬਾ ਹਰਜੀਤ ਸਿੰਘ ਜੀ, ਜੋ ਬਾਹਰਲੇ ਦੇਸ਼ ਵਿੱਚੋਂ ਰਾਤੀ ਆਏ ਨੇ, ਉਹਨਾਂ ਦਾ ਵੀ ਧੰਨਵਾਦ ਹੈ। ਅਗਲਾ ਸਮਾਂ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਬਹੁਤ ਧੰਨਵਾਦ ਸਾਡੇ ਬਹੁਤ ਹੀ ਸਤਿਕਾਰਯੋਗ Baba Gurjant Singh Tapa Daraj wale ਹਾਜ਼ਰੀ ਭਰਿਆ ਕੀਰਤਨ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ। ਬਾਬਾ ਜੀ ਨੂੰ ਬੇਨਤੀ ਹੈ, ਸਨਮਾਨ ਹੋਣਾ ਬਾਬਾ ਜੀ ਦਾ। ਇਹਨਾਂ ਤੋਂ ਬਾਅਦ ਕੀਰਤਨ ਦੀ ਹਾਜ਼ਰੀ ਭਰਨਗੇ ਬਾਬਾ ਜਸਨਪ੍ਰੀਤ ਸਿੰਘ ਜੀ ਮਾਖੇ ਵਾਲੇ ਮਹਾਂਪੁਰਖ, 20 ਮਿੰਟ ਦੀ ਕੀਰਤਨ ਦੀ ਹਾਜ਼ਰੀ ਭਰਨਗੇ ਜੀ। ਬਾਬਾ ਰਣਜੋਤ ਸਿੰਘ ਜੀ ਸਮਾਣੇ ਵਾਲੇ ਮਹਾਂਪੁਰਖ 20 ਮਿੰਟ ਦੀ ਹਾਜ਼ਰੀ ਭਰਨਗੇ ਜੀ। ਬਾਬਾ ਰਣਜੋਤ ਸਿੰਘ ਜੀ ਸਮਾਣੇ ਵਾਲੇ, ਸਮਾਣੇ ਵਾਲੇ ਮਹਾਂਪੁਰਖ। ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਸਾਰੇ ਹੀ ਗੁਰਸਿੱਖ ਸੰਗਤਾਂ ਦਾ ਜੋ।